ਸੂਬਾ ਕਾਹਨ ਚੰਦ ਰਹਿਣ ਵਾਲੇ ਇੱਕ ਸ਼ਖਸ ਮੁੰਡੇ ਨੂੰ Love Marriage ਕਰਵਾਉਣੀ ਉਦੋਂ ਮਹਿੰਗੀ ਪੈ ਗਈ ਜਦੋਂ ਕੁੜੀ ਦੇ ਪਰਿਵਾਰ ਵਾਲੇ ਇਸ ਨਾਲ ਜਿਹੜੇ ਸਹਿਮਤ ਦਿਖਾਈ ਨਹੀਂ ਦੇ ਰਹੇ ਤੇ ਕੁੜੀ ਦੇ ਪਰਿਵਾਰ ਵਾਲੇ ਹੁਣ ਜਿਹੜੀ ਗੁੰਡਾਗਰਦੀ ਤੇ ਉਤਰ ਆਏ ਨੇ। ਇਹੋ ਜਿਹੇ ਦੋਸ਼ ਜਿਹੜੇ ਮੁੰਡਿਆਂ ਵੱਲੋਂ ਜਿਹੜੇ ਲਗਾਏ ਜਾ ਰਹੇ ਨੇ, ਉਹਨਾਂ ਦਾ ਕਹਿਣਾ ਵੀ ਇਹ ਸਾਡੇ ਪਰਿਵਾਰ ਦੇ ਵਿੱਚ ਆ ਕੇ ਉਹਨਾਂ ਨੇ ਗੁੰਡਾਗਰਦੀ ਕੀਤੀ ਤੇ ਸਾਡੇ ਜਿਹੜੇ ਰਿਸ਼ਤੇਦਾਰਾਂ ਵਿੱਚ ਜਿਹੜੇ ਭਰਾ ਲੱਗਦੇ ਸੀ, ਦੋ ਘਰ ਵਿੱਚ ਬੈਠੇ ਹੋਏ ਸੀ, ਉਹਨੂੰ ਜਿਹੜਾ ਗੱਡੀਆਂ ਵਿੱਚ ਲੱਦ ਕੇ ਲੈ ਗਏ ਤੇ ਉਹਦੇ ਨਾਲ ਕੁੱਟਮਾਰ ਜਿਹੜੀ ਕੀਤੀ ਆ, ਅਗਵਾ ਕਰਕੇ ਲਿਜਾਣ ਦੀ ਜਿਹੜੀ ਆ ਉਹਨਾਂ ਨੇ ਦੋਸ਼ ਲਗਾਏ ਨੇ, ਕਿਉਂਕਿ ਉਹ ਨਹੀਂ ਚਾਹੁੰਦੇ ਜਿਹੜੇ ਕੁੜੀ ਤੇ ਮੁੰਡੇ ਦਾ ਰਿਸ਼ਤਾ ਜਿਹੜਾ ਬਣਿਆ ਰਵੇ। ਇਹ ਪਵਿੱਤਰ ਰਿਸ਼ਤਾ ਹੈ, ਦੋ ਸਿਰ ਜਿਹੜੇ ਜੁੜੇ ਸੀ, ਲੇਕਿਨ ਕੁੜੀ ਦੇ ਪਰਿਵਾਰ ਵਾਲੇ ਹੁਣ ਉਸ ਰਿਸ਼ਤਿਆਂ ਨੂੰ ਜਿਹੜਾ ਤੋੜਨਾ ਤੋੜਦੇ ਦਿਖਾਈ ਦੇ ਰਹੇ ਨੇ। ਕੁੜੀ ਵੱਲੋਂ ਵੀ ਇਹ ਦੱਸਿਆ ਗਿਆ ਵੀ ਮੈਂ ਆਪਣੀ ਮਰਜ਼ੀ ਦੇ ਨਾਲ ਜਿਹੜਾ ਇਹ ਵਿਆਹ ਕਰਵਾਇਆ ਸੀਗਾ, ਲੇਕਿਨ ਮੇਰੇ ਪਰਿਵਾਰ ਵਾਲੇ ਇਸ ਨਾਲ ਦੇ ਨਾ ਖੁਸ਼ ਦਿਖਾਈ ਦੇ ਰਹੇ ਆ, ਜਿਸ ਕਰਕੇ ਹੁਣ ਉਹ ਗੁੰਡਾਗਰਦੀ ਤੇ ਉਤਰ ਆਏ ਨੇ ਤੇ ਸਾਨੂੰ ਮਾਰਨ ਦੀਆਂ ਜਿਹੜੀਆਂ ਉਹ ਧਮਕੀਆਂ ਵੀ ਦੇ ਦੇ ਰਹੇ ਨੇ, ਤੇ ਜਿਸ ਦਾ ਸ਼ਿਕਾਇਤ ਜਿਹੜੀ ਆ ਉਹ ਪੁਲਿਸ ਨੂੰ ਜਿਹੜੀ ਕਰ ਦਿੱਤੀ ਗਈ ਆ। ਤੇ ਪੁਲਿਸ ਭਾਵੇਂ ਜਿਹੜੇ ਅਗਵਾ ਕੀਤੇ ਦੋ ਜਿਹੜੇ ਅਮ, ਸ਼ਖਸਾਂ ਨੂੰ ਛੁਡਾ ਕੇ ਲੈ ਆਉਣ ਵਿੱਚ ਤਾਂ ਕਾਮਯਾਬ ਜ਼ਰੂਰ ਦਿਖਾਈ ਦੇ ਰਹੀ ਆ, ਲੇਕਿਨ ਹੁਣ ਜਿਹੜੇ ਅਮ, ਕੁੜੀ ਦੇ ਪਰਿਵਾਰ ਵਾਲਿਆਂ ਦੇ ਖਿਲਾਫ ਵੀ ਜਿਹੜਾ ਪੁਲਿਸ ਵੱਲੋਂ ਮਾਮਲਾ ਜਿਹੜਾ ਦਰਜ ਕਰ ਦਿੱਤਾ ਗਿਆ। ਕਰੀਬ ਨੌ ਜਾਣਿਆਂ ਤੇ ਮਾਮਲਾ ਦਰਜ ਕੀਤਾ ਤੇ ਪੁਲਿਸ ਹੁਣ ਅਗਲੀ ਜਿਹੜੀ ਹੈ ਕਾਰਵਾਈ ਉਹ ਕਰਦੀ ਦਿਖਾਈ ਦੇ ਰਹੀ ਆ। ਪੁਲਿਸ ਵੱਲੋਂ ਅਮ, ਮਾਮਲਾ ਦਰਜ ਕਰਕੇ ਹੁਣ ਅਲੱਗ-ਅਲੱਗ ਟੀਮਾਂ ਬਣਾ ਕੇ ਉਹਨਾਂ ਦੀ ਗ੍ਰਿਫਤਾਰੀ ਲਈ ਜਿਹੜੀ ਆ ਉਹ ਛਾਪੇਮਾਰੀ ਕੀਤੀ ਜਾ ਰਹੀ ਹੈ, ਤਾਂ ਜੋ ਆਰੋਪੀਆਂ ਨੂੰ ਗ੍ਰਿਫਤਾਰ ਕਰਕੇ ਅਮ, ਅਹ, ਕ- ਕੀਤਾ ਜਾ ਸਕੇ ਤੇ ਅਗਲੀ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਜਾ ਸਕੇ। ਲੇਕਿਨ ਕਹਿ ਸਕਦੇ ਆ ਵੀ ਦੋ ਸਿਰ ਜੋੜਨ ਜੁੜੇ ਹੋਏ ਪਰਿਵਾਰਾਂ ਨੂੰ ਹੁਣ ਕੁੜੀ ਦੇ ਪਰਿਵਾਰ ਹੀ ਜਿਹੜੇ ਆ ਵੀ ਉਹ ਤੋੜਨ ਦਾ ਜਿਹੜਾ ਕੰਮ ਕਰਦੇ ਪਏ ਆ, ਜੋ ਸਮਾਜ ਦੇ ਵਿੱਚ ਇੱਕ ਗਲਤ ਵੀ ਮੈਸੇਜ ਆਉਂਦਾ, ਕਿਉਂਕਿ ਇਸ ਤਰ੍ਹਾਂ ਦੇ ਜਦੋਂ ਹਾਲਾਤ ਪੈਦਾ ਹੋ ਜਾਂਦੇ ਆ, ਕਿਉਂਕਿ ਕੁੜੀ ਆਪਣੇ ਜਿਹੜੇ ਵਿਆਹ ਦੇ ਨਾਲ ਬਿਲਕੁਲ ਵਿਆਹ ਵਿੱਚ ਬਿਲਕੁਲ ਖੁਸ਼ ਦਿਖਾਈ ਦੇ ਰਹੀ ਆ। ਉਹਦਾ ਦੱਸਣਾ ਕਿ ਮੈਂ ਇਸ ਪਰਿਵਾਰ ਦੇ ਵਿੱਚ ਬੜੀ ਖੁਸ਼ੀ ਦੇ ਨਾਲ ਰਹਿ ਰਹੀ ਹਾਂ ਤੇ ਮੈਂ ਆਪਣੀ ਮਰਜ਼ੀ ਦੇ ਨਾਲ ਹੀ ਜਿਹੜਾ ਇਹ ਵਿਆਹ ਕਰਾਇਆ, ਲੇਕਿਨ ਮੇਰੇ ਘਰ ਦੇ ਹੀ ਮੇਰੇ ਜਿਹੜੇ ਜਾਨੀ ਦੁਸ਼ਮਣ ਬਣੇ ਬੈਠੇ ਨੇ। ਇਹ ਇਹ ਜਿਹੜਾ ਸਮਾਜ ਨੂੰ ਇੱਕ ਗਲਤ ਮੈਸੇਜ ਜਾਂਦਾ ਦਿਖਾਈ ਦੇ ਰਿਹਾ। ਤੇ ਹੁਣ ਪੁਲਿਸ ਨੂੰ ਜਦੋਂ ਸ਼ਿਕਾਇਤ ਹੋਈ ਹੈ ਤੇ ਪੁਲਿਸ ਇਹਦੇ ਤੇ ਕਾਰਵਾਈ ਜਿਹੜੀ ਕਰਦੀ ਪਈ ਆ, ਕਿਉਂਕਿ ਕੁੜੀ ਦੇ ਪਰਿਵਾਰ ਵਾਲਿਆਂ ਨੇ ਗੁੰਡਾਗਰਦੀ ਕੀਤੀ ਹੈ ਤੇ ਉਹ ਜਿਹੜੀ ਆ ਜਿਹਦੀ ਸ਼ਿਕਾਇਤ ਹੈ ਪੁਲਿਸ ਨੂੰ ਦਿੱਤੀ ਗਈ ਤੇ ਅਮ, ਪੁਲਿਸ ਵੱਲੋਂ ਹੁਣ ਕਾਰਵਾਈ ਕਰਦਿਆਂ ਮਾਮਲਾ ਜ਼ਰੂਰ ਦਰਜ ਕਰ ਦਿੱਤਾ ਗਿਆ ਤੇ ਹੁਣ ਗ੍ਰਿਫਤਾਰੀ ਵਾਸਤੇ ਜਿਹੜੀ ਆ ਉਹ ਛਾਪੇਮਾਰੀ ਆ ਉਹ ਕੀਤੀ ਜਾ ਰਹੀ ਆ, ਤਾਂ ਜੋ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਸਕੇ।
ਆਪਦੀ ਮਰਜ਼ੀ ਨਾਲ ਕਰਵਾਈ, ਪਰ ਹੁਣ ਮੇਰੇ ਮੰਮੀ ਡੈਡੀ ਮੈਨੂੰ ਤੰਗ ਕਰਦੇ ਆ, ਕਹਿੰਦੇ ਮਾਰ ਦੇਣਾ ਤੁਹਾਨੂੰ, ਉਹ ਕਰ ਦੇਣਾ, ਪਰ ਮੈਂ ਆਪਦੀ ਮਰਜ਼ੀ ਨਾਲ ਵਿਆਹ ਕਰਵਾਇਆ। ਹੁਣ ਮੈਂ ਇੱਥੇ ਖੁਸ਼ ਆ, ਪਰ ਉਹਨਾਂ ਨੂੰ ਕਹਿਣ ਵੀ ਸਾਨੂੰ ਤੰਗ ਪਰੇਸ਼ਾਨ ਨਾ ਕਰਨ ਤੇ ਪੁਲਿਸ ਉਹਨਾਂ ਤੇ ਸਖਤ ਕਾਰਵਾਈ ਕਰੇ।
ਤੇ ਇਹ ਤੁਹਾਨੂੰ ਕਿਸ ਤਰ੍ਹਾਂ ਕਿਵੇਂ ਮੁਲਾਕਾਤ ਹੋਈ ਤੁਹਾਡੀ ਸਕੂਲ 'ਚ ਕਿਸ ਤਰ੍ਹਾਂ?
ਹਾਂਜੀ, ਸਕੂਲ 'ਚ ਹੋਈ ਸੀ ਤੇ ਉਸ ਤੋਂ ਬਾਅਦ ਮੈਂ ਆਪਦੇ ਮੰਮੀ ਪਾਪਾ ਨੂੰ ਕਿਹਾ ਵੀ ਸੀ ਮੈਂ ਵਿਆਹ ਇੱਧਰ ਹੀ ਕਰਾਉਣਾ ਹੈ, ਪਰ ਉਹ ਮੰਨੇ ਹੀ ਨਹੀਂ। ਉਹ ਕਹਿੰਦੇ ਨਹੀਂ, ਅਸੀਂ ਮੰਨਣਾ ਹੀ ਨਹੀਂ।
ਹਾਂ।
ਤੇ ਫਿਰ ਮੈਂ ਆਪਦੀ ਮਰਜ਼ੀ ਨਾਲ ਇਹ ਕਦਮ ਚੱਕਿਆ, ਨਹੀਂ ਤਾਂ ਮੈਂ ਹਾਂਜੀ, ਕੋਰਟ ਮੈਰਿਜ।
ਕੋਰਟ ਮੈਰਿਜ ਕਰਾਈ ਤੁਸੀਂ? ਹੁਣ ਪਰਿਵਾਰ ਤੁਹਾਨੂੰ ਤੰਗ ਕਰ ਰਿਹਾ, ਤੁਹਾਡਾ ਪਰਿਵਾਰ?
ਹਾਂਜੀ, ਪੇਕਾ ਪਰ ਉਹ ਕਹਿੰਦੇ ਤੁਹਾਨੂੰ ਛੱਡਣਾ ਨਹੀਂ, ਅਸੀਂ ਮਾਰ ਦੇਣਾ।
ਕੀ ਕਹਿ ਰਿਹਾ? ਹੁਣ ਅਗਵਾ ਵੀ ਕਰਕੇ ਲੈ ਗਏ, ਕਿੰਨਾ ਲੈ ਗਏ ਅਗਵਾ ਕਰਕੇ?
ਅਗਵਾ ਜੇਠ ਦੋ ਸੀ ਮੇਰੇ, ਸੁਬਾਹ ਤਿੰਨ ਵਜੇ ਦੇ ਟਾਈਮ ਤੇ ਲੈ ਕੇ ਗਏ ਅਗਵਾ ਕਰਕੇ।
ਹਾਂ, ਹੁਣ ਕੀ ਕਾਰਵਾਈ ਉਹਨਾਂ ਨੇ ਸਖਤ ਹੋਣੀ ਚਾਹੀਦੀ ਪਰਿਵਾਰ ਤੇ ਤੁਹਾਡੇ?
ਹਾਂਜੀ।
ਹਾਂਜੀ, ਉੱਥੇ ਆਂਦੇ ਸੀ ਵੀ ਇਹ- ਇਹ
ਲੜਕੀ ਹੈ?
ਨਹੀਂ ਤਾਂ ਤੁਹਾਨੂੰ ਮਾਰ ਦਾਂਗੇ, ਇਹ ਸਾਡੀ ਕੁੜੀ ਵਾਪਸ ਕਰੋ ਵੀ ਇਹ- ਇਹ ਵੀ ਵੀ ਸਾਡੀ ਕੁੜੀ ਵਾਪਸ ਕਰੋ, ਨਹੀਂ ਤਾਂ ਤੁਹਾਨੂੰ ਇਹ ਨਹਿਰ ਦੇ ਵਿੱਚ ਸਿੱਟ ਦਾਂਗੇ।
ਹਾਂ ਹਾਂ।
ਇਹ- ਇਹ- ਹਾਂਜੀ, ਇਹ ਸ- ਸਾਨੂੰ ਟੌਰਚਰ ਕਰਦੇ ਰਹੇ ਜੀ।
ਪੁਲਿਸ ਲੈ ਕੇ ਆਈ ਤੁਹਾਨੂੰ?
ਹਾਂ ਹਾਂਜੀ।
ਬਾਅਦ ਚ ਪੁਲਿਸ ਲੈ ਕੇ ਆਈ ਇੱਥੇ?
ਹਾਂਜੀ ਹਾਂਜੀ ਇਹ- ਇਹ- ਹਾਂਜੀ, ਐਸ ਐਚ ਓ ਸਾਹਿਬ ਬਾਅਦ ਸਾਨੂੰ ਲੈ ਕੇ ਆਏ ਜੀ। ਇਹ ਲ- ਜੀ ਲ- ਲੜਕੀ ਦਾ ਪਰਿਵਾਰ।
ਹਾਂ ਹਾਂ। ਲੜਕੀ ਦਾ ਪਰਿਵਾਰ ਕਿਸ ਤਰ੍ਹਾਂ ਅਗਵਾ ਕਰਕੇ ਲੈ ਗਿਆ ਤੁਹਾਨੂੰ?
ਹਾਂਜੀ ਜੀ, ਅਸੀਂ ਇਹ ਦੋਨੇ ਭਰਾ ਘਰੇ ਸੀ ਇਹ ਅਸੀਂ ਦੋਨੇ ਇਹ- ਇਹ- ਹਾਂਜੀ ਹਾਂਜੀ ਹਾਂਜੀ, ਨਹੀਂ ਸੀ ਹੈਗਾ, ਕੋਈ ਵੀ ਨਹੀਂ ਸੀ ਹੈਗਾ।
ਘਰੋਂ ਸੀ? ਹੂੰ ਹੂੰ। ਕੀ ਕਰ ਰਹੇ ਸੀ ਉਦੋਂ ਤੁਸੀਂ? ਘਰੇ ਪਰਿਵਾਰ ਨਹੀਂ ਕੋਈ ਹੈਗਾ? ਹੈ?
ਹਾਂਜੀ, ਇਹ ਰਾਤ ਨੂੰ ਸਾਨੂੰ ਉਠਾਇਆ ਆਣ ਕੇ ਜੀ ਇਹਨਾਂ ਸਾਢੇ ਤਿੰਨ ਵਜੇ ਸਾਢੇ ਤਿੰਨ ਵਜੇ, ਇਹ ਪੱਚੀ ਤੀਹ ਜਣੇ ਸੀ।
ਹੂੰ ਹੂੰ। ਕਿੰਨੇ ਜਣੇ ਆਏ ਸੀਗੇ? ਗੇਟ ਲੰਘ ਕੇ ਆਏ?
ਹਾਂਜੀ ਹਾਂਜੀ।
ਦੋ ਮੁੰਡੇ ਸਾਡੇ ਰਾਤ ਘਰੇ ਸੀਗੇ, ਅਸੀਂ ਵਿਆਹ ਤੇ ਗਏ ਸੀ ਤੇ ਕੁੜੀ ਵਾਲੇ ਆਏ ਤੇ ਦੋ ਗੱਡੀਆਂ ਸੀ ਉਹਨਾਂ ਕੋਲ, ਵੀਹ ਪੱਚੀ ਜਣੇ ਸੀ, ਹਥਿਆਰ ਸੀ ਤੇ ਉਹਨਾਂ ਦੋ ਨੂੰ ਸੁੱਤਿਆਂ ਪਿਆਂ ਦੇ ਮੂੰਹ ਬੰਨ ਦਿੱਤੇ ਜੀ।
ਹੂੰ ਹੂੰ। ਹੂੰ
ਉਹਨਾਂ ਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ, ਨਾ ਚੀਖ ਨਾ ਕੋਈ ਐ- ਐਰਾ ਵਗੈਰਾ। ਉਹਨਾਂ ਨੂੰ ਸਿੱਧਾ ਚੱਕਿਆ ਮੋਢਿਆਂ ਤੇ ਤੇ ਗੱਡੀਆਂ 'ਚ ਲੈ ਗਏ। ਉਧਰ ਮਹੂ ਵਾਲੀ ਸਾਈਡ ਲੈ ਗਏ, ਦਰਿਆ ਨਹੀਂ ਹਰੀਕੇ ਵਾਲਾ, ਉਧਰ ਦਰਿਆ 'ਚ ਇਹਨਾਂ ਨੂੰ ਲਗਾਇਆ। ਇੱਥੋਂ ਕੁੱਟ ਇੱਥੋਂ ਕੁੱਟਦੇ ਲਗਾਏ ਤੇ ਫਿਰ ਉੱਥੇ ਜਾ ਕੇ ਬੰਨ ਕੇ ਕੁੱਟਿਆ ਤੇ ਉੱਤੋਂ ਟੌਰਚਰ ਕਰਦੇ ਸੀ, ਪਾਣੀ ਪਾਉਂਦੇ ਸੀ, ਕਦੀ ਕੀ ਕਹਿੰਦੇ ਵੀ ਜਾਂ ਤਾਂ ਸਾਡੀ ਕੁੜੀ ਮੋੜ ਦੋ ਜਾਂ ਤੁਹਾਨੂੰ ਇੱਥੇ ਮਾਰ ਕੇ ਸੱਟ ਦਾਂਗੇ।
ਕੁੱਟਣ ਲੱਗੇ? ਹਾਂ ਹਾਂ। ਕੀ ਗੱਲਬਾਤ ਹੋਈ, ਕੀ ਰੰਜਿਸ਼ ਸੀਗੀ?
ਰੰਜਿਸ਼ ਕੋਈ ਨਹੀਂ ਜੀ, ਜਿਹੜੀ ਕੁੜੀ ਉਹਦੀ ਕੋਰਟ ਮੈਰਿਜ ਪਹਿਲਾਂ ਹੀ ਹੋਈ ਹੈ ਜੀ।
ਹੂੰ।
ਇਹ ਬਸ ਕੁੜੀ ਵਾਲੇ ਆਪਣਾ ਮਤਲਬ ਗੁੰਡਾਗਰਦੀ ਵਿਖਾਉਂਦੇ ਨੇ।
ਲੜਕੇ ਨਾਲ ਹੋਈ ਤੁਹਾਡੇ ਕੀ ਬ੍ਰਦਰ ਹੈ ਤੁਹਾਡਾ? ਕੀ ਲੱਗਦਾ?
ਹਾਂ, ਮੇਰਾ ਭਰਾ ਹੈ ਜੀ, ਮਾਮੇ ਦਾ ਮੁੰਡਾ।
ਉਹਦੇ ਨਾਲ ਮੈਰਿਜ ਹੋਈ?
ਹਾਂਜੀ।
ਅੱਛਾ, ਤੇ ਉਹ ਕੀ ਉਹ ਰੰਜਿਸ਼ ਰੱਖਦੇ ਸੀਗੇ?
ਹਾਂ, ਗੁੰਡਾਗਰਦੀ ਮਤਲਬ ਵਿਖਾਉਂਦੇ ਆਪਣੀ।
ਅੱਛਾ, ਉਹਨਾਂ 'ਚ ਅਗਵਾ ਕੀਤਾ ਤਾਂ ਕਰਕੇ।
ਹਾਂਜੀ ਹਾਂਜੀ।
ਹੁਣ ਕੀ ਮੰਗ ਹੈ ਤੁਹਾਡੀ?
ਹੁਣ ਸਾਡੀ ਇਹੀ ਮੰਗ ਹੈ ਜੀ, ਜੋ ਮੁ- ਮੁੰਡਿਆਂ ਨੂੰ ਮਤਲਬ ਕੀਤਾ ਇਹਨਾਂ ਨੇ, ਪੂਰਾ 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 ਸਾਨੂੰ ਇਨਸਾਫ ਮਿਲੇ ਤੇ ਇਹਨਾਂ ਦੇ ਕਾਰਵਾਈ ਹੋਣੀ ਚਾਹੀਦੀ।
ਕਾਰਵਾਈ ਹੋਣੀ ਚਾਹੀਦੀ ਉਹਨਾਂ ਕਿਆ ਅਗਵਾ ਕੀਤਾ ਗਿਆ?
ਬਾਤ ਕੀ ਹੋਈ ਆ ਜੀ, ਇਹ ਜੋ ਮੁੰਡੇ ਸੀਗੇ ਮੇਰੇ ਚਾਚੇ ਦੇ ਮੁੰਡੇ ਸੀ ਚੰਨਾ ਸਿੰਘ ਦੇ ਜੀ। ਇਹ ਰਾਤ ਦੋ ਇਕੱਲੇ ਪਏ ਸੀਗੇ ਘਰ ਦੇ ਵਿੱਚ ਤੇ ਅਸੀਂ ਸਾਰਾ ਟੱਬਰ ਮਤਲਬ ਕਿ ਵਿਆਹ ਤੇ ਗਿਆ ਸੀ ਜੀ। ਇਕੱਲੇ ਪਏ ਸੀ ਦੇ ਤੇ ਰਾਤ ਨੂੰ ਆਏ ਆ ਕੁੜੀ ਦੇ ਪਰਿਵਾਰ ਵਾਲੇ, ਉਹਨਾਂ ਨੇ ਗੁੰਡਾਗਰਦੀ ਕੀਤੀ, ਮੁੰਡਿਆਂ ਦੀ ਕੁੱਟਮਾਰ ਕੀਤੀ ਤੇ ਉਹਨਾਂ ਨੂੰ ਲੈ ਕੇ ਗਏ ਆ ਜੀ।
ਕੁੜੀ ਨੇ Love Marriage ਕਰਾਈ ਸੀ ਆਪਣੀ ਮਰਜ਼ੀ ਨਾਲ?
Love ਮੈਰਿਜ ਕਰਾਈ ਆ ਜੀ, ਆਪਣੀ ਮਰਜ਼ੀ ਨਾਲ ਕਰਾਈ ਆ। ਦੋ ਵਾਰੀ ਕੁੜੀ ਆਈ ਆ ਤੇ ਅਸੀਂ ਮੋੜ ਦਿੱਤੀ ਆ ਜੀ। ਤੀਜੀ ਵਾਰੀ Love Marriage ਕਰਾ ਲਈ ਉਹਨਾਂ ਨੇ ਜੀ। ਸਾਰਾ ਕੁਝ ਸਾਨੂੰ ਮਿਲਿਆ ਆ, ਪੁਲਿਸ ਪ੍ਰੋਟੈਕਸ਼ਨ ਵੀ, ਕੋਰਟ ਮੈਰਿਜ ਹੋਈ ਆ ਸਾਰੀ ਜੀ। ਹਾਂਜੀ, ਮੁੰਡਿਆਂ ਨਾਲ ਕੁੱਟਮਾਰ ਕੀਤੀ ਆ। ਸਾਨੂੰ ਜਲਦ ਤੋਂ ਜਲਦ ਇਨਸਾਫ ਚਾਹੀਦਾ ਜੀ, ਇਹਨਾਂ ਦੇ ਪਰਚੇ ਕੱਟੇ ਜਾਣ।
ਅਗਵਾ ਕਰਕੇ ਵੀ ਲੈ ਗਏ ਨਾਲ?
ਹਾਂਜੀ, ਇਹਨਾਂ ਨੂੰ ਧਮਕੀਆਂ ਦਿੰਦੇ, ਗੱਡੀਆਂ ਤੇ ਆਏ ਸੀ, ਦੋ ਗੱਡੀਆਂ ਤੇ ਜੀ।
ਗੱਡੀ ਤੇ ਆਏ?
ਹਾਂਜੀ, ਦੋ ਗੱਡੀਆਂ ਲੈ ਕੇ ਆਏ ਸੀ, ਪੱਚੀ ਤੀਹ ਮੁੰਡੇ ਸੀ ਜੀ। ਇਹਨਾਂ ਨਾਲ ਕੁੱਟਮਾਰ ਕੀਤੀ, ਕਹਿੰਦੇ ਤੁਹਾਨੂੰ ਮਾਰ ਕੇ ਸੱਟ ਦਾਂਗੇ, ਕੁੜੀ ਮੋੜ ਦੋ, ਐਰਾ ਵਗੈਰਾ। ਮਤਲਬ ਕਿ ਹਥਿਆਰ ਲੈ ਕੇ ਆਏ ਸੀ, ਪਿਸਟਲ ਵੀ ਲੈ ਕੇ ਆਏ ਸੀ, ਮੁੰਡੇ ਦੱਸਦੇ ਆ ਜੀ। ਹਾਂਜੀ, ਅਸੀਂ ਤਾਂ ਇਹੀ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ, ਜੇ ਕੱਲ ਨੂੰ ਕਿਸੇ ਵੀ ਸਾਡੇ ਪਰਿਵਾਰ ਦੇ ਵਿੱਚ ਕਿਸੇ ਨੂੰ ਵੀ ਕੋਈ ਮਤਲਬ ਕਿ ਨੁਕਸਾਨ ਪਹੁੰਚਾਉਂਦਾ ਹੈ, ਤਾਂ ਅਸੀਂ ਉਹਨਾਂ ਦਾ ਨਾਂ ਲਵਾਂਗੇ ਜੀ, ਕਿਉਂਕਿ ਸਾਡੇ ਘਰ ਦੇ ਵਿੱਚ ਕੱਲਿਆਂ ਤੇ ਵਾਰਦਾਤ ਹੋਈ ਏ। ਠੀਕ ਆ ਜੀ। ਇਹ ਤਾਂ ਸਾ- ਮੰਨ ਕੇ ਚੱਲੋ ਜੀ, ਐਸਐਚਓ ਦਾ ਬਹੁਤ ਧੰਨਵਾਦ, ਸਦਰ ਥਾਣੇ ਵਾਲੇ ਦਾ ਜੀ, ਜਸਵੰਤ ਸਿੰਘ ਦਾ ਜੀ, ਜੋ ਕਿ ਸਾਨੂੰ ਸਾਡੇ ਮੁੰਡੇ ਸਹੀ ਸਲਾਮਤ ਮਿਲ ਗਏ ਆ ਜੀ।
ਪੁਲਿਸ ਨੇ ਵਾਪਸ?
ਅਸੀਂ ਹਾਂਜੀ ਹਾਂਜੀ ਪੁਲਿਸ ਪੁਲਿਸ ਪ੍ਰਸ਼ਾਸਨ ਦਾ, ਸਦਰ ਥਾਣੇ ਵਾਲਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਸਾਡਾ ਸਾਥ ਦਿੱਤਾ ਮਿਲ ਕੇ। ਬਾਕੀ ਸਾਡੇ ਪਿੰਡ ਦੇ ਜੋ ਵੀ ਬੰਦਿਆਂ ਨੇ ਚਲੋ ਸਾਥ ਦਿੱਤਾ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ। ਪਰ ਕਿ ਜੋ ਵੀ ਕੁੜੀ ਵਾਲਿਆਂ ਨੇ ਘਟਨਾ ਕੀਤੀ ਹੈ ਜੀ, ਬੜਾ ਮਾੜਾ ਕੰਮ ਹੈ ਜੀ। ਚਲੋ ਜੀ, ਜਦੋਂ ਆਪਾਂ ਅਸੀਂ ਸਹਿਮਤੀ ਕਰਦੇ ਉਹਨਾਂ ਨਾਲ ਵੀ ਤੁਸੀਂ ਮਿਲਣ ਵਰਤਨ ਕਰ ਲਓ, ਫਿਰ ਇਹਦਾ ਮਤਲਬ ਕਿ ਉਹ ਗੁੰਡਾਗਰਦੀ ਵਿਖਾਉਂਦੇ ਆ ਜੀ। ਸ- ਠੀਕ ਹੈ, ਉਹਦਾ ਭਰਾ ਇੱਕ ਮਤਲਬ ਕੀ ਹੈਗਾ ਕੁੜੀ ਦਾ, ਉਹ ਵੀ ਫਰੀਦਕੋਟ ਜੇਲ੍ਹ ਦੇ ਵਿੱਚ ਬੰਦ ਆ ਜੀ। ਇਹ ਗੁੰਡਾਗਰਦੀ ਦਿਖਾਉਂਦੇ ਆ ਜੀ। ਕੱਲ ਨੂੰ ਅਸੀਂ ਤਾਂ ਇਹੀ ਮੰਗ ਕਰਦੇ ਆ ਪ੍ਰਸ਼ਾਸਨ ਅੱਗੇ ਵੀ ਕੋਈ ਵੀ ਕੱਲ ਨੂੰ ਵੀ ਸਾਡੇ ਘਰ ਦੇ ਵਿੱਚ ਕਿਸੇ ਵੀ ਜੀ ਨੂੰ ਜਾਂ ਭਰਾਵਾਂ ਨੂੰ ਜਾਂ ਚਾਚੇ ਤਾਏ ਕੋਈ ਵੀ ਨੁਕਸਾਨ ਪਹੁੰਚਾਉਂਦਾ ਜੀ, ਇਹ ਸਾਰੇ ਉਹਦੇ ਜ਼ਿੰਮੇਵਾਰ ਹੋਣ ਦੇ ਕੁੜੀ ਦੇ ਪਰਿਵਾਰ ਜੀ।
ਸਾਡੇ ਲੜਕੇ ਅਗਵਾ ਕੀਤੇ ਗਏ ਜੀ। ਕੁੜੀ ਦਾ ਮੈਟਰ ਸੀ ਵੀ ਦੋ ਵਾਰ ਕੁੜੀ ਅੱਗੇ ਆ ਗਈ ਸੀ, ਤੀਜੀ ਵਾਰ ਫੇਰ ਆ ਗਈ ਸੀ ਤੇ ਅਸੀਂ ਕੋਰਟ 'ਚ ਕਰ ਵਿਆਹ ਕਰਤਾ ਜੀ।
ਹਾਂਜੀ।
ਠੀਕ ਹੈ ਜੀ। ਤੇ ਬਾਅਦ ਦੇ ਵਿੱਚ ਇਹਨਾਂ ਪਿੱਛੋਂ ਅਸੀਂ ਕ- ਗਏ ਹਾਂ ਮੈਰਿਜ ਸੀ ਤੇ ਇਹਨਾਂ ਪਿੱਛੋਂ ਸਾਡੇ ਲੜਕੇ ਦੋ ਕਿਡਨੈਪ ਕਰ ਦਿੱਤੇ ਜੀ।
ਕਿੰਨੇ ਜਣੇ ਆਏ ਸੀ ਬੰਦੇ ਅਗਵਾ ਕਰਨ? ਕਿਹਦੇ ਤੇ ਆਏ ਸੀ?
ਬੰਦੇ ਤਾਂ ਜੀ
ਕਿਹਦੇ ਤੇ ਆਏ ਸੀਗੇ?
ਗੱਡੀਆਂ ਤੇ ਆਏ ਸੀ ਜੀ।
ਤੁਸੀਂ ਘਰੇ ਨਹੀਂ ਸੀਗੇ ਉਦੋਂ?
ਨਹੀਂ, ਅਸੀਂ ਘਰੇ ਨਹੀਂ ਸੀ, ਜਿੱਥੇ ਦੋ ਮੋਟਰਸਾਈਕਲ ਸਨ, ਪ- ਪਿੰਡ ਵਾਲੇ ਦੱਸਦੇ ਸੀ।
ਲੜਕੇ ਇਕੱਲੇ ਹੀ ਘਰੇ ਸੀਗੇ?
ਲੜਕੇ ਇਕੱਲੇ ਘਰੇ ਸੀ।
ਹਾਂ ਹਾਂ।
ਹਾਂਜੀ।
ਤੇ ਕਿਸ ਤਰ੍ਹਾਂ ਲੈ ਗਏ ਚੁੱਕ ਕੇ ਉਹਨਾਂ ਨੂੰ?
ਕਿਡਨੈਪ ਕਰ ਲਿਆ ਜੀ ਉਹਨਾਂ ਨੂੰ, ਮੂੰਹ ਮੂੰਹ ਬੰਨ੍ਹ ਕੇ ਘਰੋਂ ਲੈ ਗਏ ਜੀ।
ਮੋਢੇ ਤੇ ਚੁੱਕ ਕੇ ਲੈ ਗਏ ਕਿਸ ਤਰ੍ਹਾਂ?
ਐਂ ਮੋਢਿਆਂ ਚੱਕ ਕੇ ਲੈ ਗਏ ਜੀ।
ਤੇ ਮੋਢੇ ਚੁੱਕ ਕੇ ਲੈ ਗਏ, ਆਪਣੀ ਗੱਡੀ ਸਿੱਟ ਲਏ ਤੇ ਅਗਵਾ ਕਰਕੇ ਲੈ ਗਏ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਭਾਲ ਕੀਤੀ ਤੁਸੀਂ ਉਸ ਤੋਂ ਬਾਅਦ?
ਅਸੀਂ ਉਸ ਤੋਂ ਬਾਅਦ ਸਾਨੂੰ ਦਿਨੇ ਪਤਾ ਲੱਗਾ ਜੀ।
ਹਾਂ ਹਾਂ।
ਅਸੀਂ ਭਾਲ ਕੀਤੀ ਤੇ ਫਿਰ ਸਾਨੂੰ ਫੋਨ ਆਇਆ ਇਹਨਾਂ ਦੇ ਵੀ ਵੀ ਕੁੜੀ ਦੇ ਜਾਓ ਤੇ ਮੁੰਡੇ ਲੈ ਜਾਓ ਜੀ।
ਅੱਛਾ, ਫੋਨ ਕਰਦੇ ਰਹੇ?
ਹਾਂਜੀ, ਫੋਨ ਕਰਦੇ ਰਹੇ ਜੀ।
ਅੱਛਾ ਅੱਛਾ।
ਹਾਂਜੀ।
ਵੀ ਕੁੜੀ ਦੇ ਬਦਲੇ ਮੁੰਡੇ ਲੈਂਦੇ?
ਹਾਂਜੀ ਹਾਂਜੀ।
ਤੇ ਹੁਣ ਕੀ ਕਾਰਵਾਈ ਕੀਤੀ?
ਹੁਣ ਕਾਰਵਾਈ ਅਸੀਂ ਤੇ ਪੁਲਿਸ ਨਾਲ ਕੀਤੀ ਕਾਰਵਾਈ ਵੀ ਜੋ ਵੀ।
ਪੁਲਿਸ ਨੇ ਕਾਰਵਾਈ ਕਰਤੀ ਹੁਣ ਉਹਨਾਂ ਤੇ?
ਹਾਂਜੀ ਹਾਂਜੀ।
ਹੁਣ ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਹੈ ਵੀ ਸਾਨੂੰ ਨਿਆਂ ਦਿੱਤਾ ਜਾਵੇ, ਵੀ ਅਸੀਂ ਸੁ- ਸੁਖੀ ਰਮਾਨੀ ਉਹ ਵੀ ਆਪਦੇ ਘਰੇ ਵਸਣ ਤੇ ਅਸੀਂ ਵਸ ਗਏ।
ਫੜੇ ਜਾਣੇ ਚਾਹੀਦੇ ਨੇ।
ਹਾਂਜੀ ਹਾਂਜੀ, ਦੋਸ਼ੀ ਫੜੇ ਜਾਣੇ ਚਾਹੀਦੇ ਨੇ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera, ਫਿਰੋਜ਼ਪੁਰ।